ਜਿਨਾ੍ ਨ ਵਿਸਰੈ ਨਾਮ, ਜਿਨ੍ਹਾਂ ਨੂੰ ਹਰੀ ਪ੍ਰਮਾਤਮਾ ਦਾ ਨਾਮ ਵਿਸਰਦਾ ਨਹੀਂ, ਜਿਨ੍ਹਾਂ ਦਾ ਇੱਕ ਇੱਕ ਕਦਮ ਕਹਿੰਦੇ ਗੁਰੂ ਵੱਲ ਆਉਂਦਾ ਹੈ ਤੇ ਨਾਮ ਨੂੰ ਕਹਿੰਦੇ ਭੁਲਾਉਂਦੇ ਨਹੀਂ, ਗੁਰੂ ਨੂੰ ਭੁਲਾਉਂਦੇ ਨਹੀਂ, ਗੁਰੂ ਤੋਂ ਦੂਰ ਨਹੀਂ ਜਾਂਦੇ। ਸੇ ਕਨੇਹਿਆ, ਕਹਿੰਦੇ ਕਿਹੋ ਜਿਹੇ ਹੁੰਦੇ ਆ, ਉਹ ਕਿਹੋ ਜਿਹੇ ਐ, ਵੇਖਣ ਵਿੱਚ ਕਿਹੋ ਜਿਹੇ ਐ, ਉਹਨਾਂ ਦੀ ਸੋਚਣੀ ਕਿਹੋ ਜਿਹੀ ਐ, ਕਹਿੰਦੇ ਉਹਨਾਂ ਦੇ ਕੰਮ ਕਰਨ ਦਾ ਤਰੀਕਾ ਕਿਹੜਾ ਹੈ, ਜਿਹੜੇ ਹਰੀ ਪ੍ਰਮਾਤਮਾ ਦੇ ਨਾਮ ਨੂੰ ਕਦੇ ਚਿੱਤ ਚੋਂ ਵਿਸਾਰਦੇ ਨਹੀਂ ਤੇ ਹਮੇਸ਼ਾ ਹੀ ਉਸ ਪ੍ਰਮਾਤਮਾ ਨੂੰ, ਹਰੀ ਨੂੰ, ਸੰਤ ਨੂੰ, ਗਿਆਨ ਦੇਣ ਵਾਲੇ ਗੁਰੂ ਨੂੰ ਕਹਿੰਦੇ ਚੇਤੇ ਰੱਖਦੇ ਆ। ਗੁਰੂ ਪਿਆਰ ਵਾਲਿਓ, ਅੱਗੇ ਫਰਮਾਨ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਕਹਿੰਦੇ ਜਿਹੜੇ ਆਪਣੇ ਮਾਲਕ ਨੂੰ ਸਭ ਕੁਝ ਮੰਨਦੇ ਆ। ਪਹਿਲਾਂ ਸਵਾਲ ਕੀਤਾ, ਫਿਰ ਉੱਤਰ ਦਿੱਤਾ। ਸਵਾਲ ਕੀ ਹੋ ਗਿਆ? ਜਿਹੜੇ ਨਾਮ ਨੂੰ ਨਹੀਂ ਭੁਲਾਉਂਦੇ ਉਹ ਕਿਹੋ ਜਿਹੇ ਹੁੰਦੇ ਆ? ਤੇ ਉੱਤਰ ਕੀ ਹੈ? ਕਹਿੰਦੇ ਭਾਈ ਜਿਹੜੇ ਰੱਬ ਨੂੰ ਆਪਣਾ ਸਭ ਕੁਝ ਮੰਨ ਲੈਂਦੇ ਆ, ਜਿਹੜੇ ਗੁਰੂ ਨੂੰ ਆਪਣਾ ਸਭ ਕੁਝ ਜਾਣ ਲੈਂਦੇ ਆ, ਉਹ ਕਿੱਦਾਂ ਜਾਣ ਲਿਆ? ਕਹਿੰਦੇ ਭੇਦ ਨਾ ਜਾਣੋ ਮੂਲ। ਕਹਿੰਦੇ ਕੋਈ ਫਰਕ ਨਾ ਸਮਝੋ ਸਾਈਂ ਜਿਹਿਆ। ਕਹਿੰਦੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਨਾ, ਇੱਕ ਸਵਾਲ ਖੜਾ ਹੋਇਆ ਵੀ ਰੱਬ ਦੇ ਪਿਆਰੇ ਜਿਹੜੇ ਨਾਮ ਨੂੰ ਨਹੀਂ ਵਿਸਾਰਦੇ, ਆਪਣੇ ਪ੍ਰੀਤਮ ਪਤੀ ਨੂੰ, ਉਸ ਪਰਮਾਤਮਾ ਨੂੰ, ਉਹ ਸਤਿਗੁਰਾਂ ਨੂੰ ਨਹੀਂ ਵਿਸਾਰਦੇ, ਕਿਹੋ ਜਿਹੇ ਹੁੰਦੇ ਐ? ਕਹਿੰਦੇ ਪੰਚਮ ਪਾਤਸ਼ਾਹ ਸ਼ਬਦ ਦੇ ਵਿੱਚ ਆਨਸਰ ਦਿੰਦੇ ਆ, ਉੱਤਰ ਦਿੰਦੇ ਐ। ਕਹਿੰਦੇ ਉਹਨਾਂ ਤੇ ਰੱਬ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਭੇਦ ਨਾ ਜਾਣੋ ਮੂਲ। ਕਹਿੰਦੇ ਰੱਬ ਦੇ ਪਿਆਰੇ ਹੋਏ ਜਿਹੜੇ ਹਰੀ ਪ੍ਰਮਾਤਮਾ ਦੇ ਨਾਮ ਨੂੰ ਨਹੀਂ ਵਿਸਾਰਦੇ, ਇੱਕ ਰੱਬ ਹੋਇਆ ਜਿਹੜਾ ਕਿਸੇ ਦਾ ਮਾੜਾ ਨਹੀਂ ਤੱਕਦਾ ਕਦੇ। ਕੋਈ ਉਹਦੀ ਨਿਗਾਹ ਵਿੱਚ ਛੋਟਾ ਨਹੀਂ, ਕੋਈ ਵੱਡਾ ਨਹੀਂ, ਸਭ ਬਰਾਬਰ, ਇੱਕੋ ਦਰਜੇ ਵਿੱਚ ਕਹਿੰਦੇ ਪ੍ਰਮਾਤਮਾ ਨੇ ਸਭ ਨੂੰ ਜਾਣਿਆ ਹੋਇਆ। ਕਹਿੰਦੇ ਇਹ ਜਾਣ ਜਾਂਦਾ ਨਾ ਜਿਹੜਾ, ਤੇ ਗੁਰੂ ਪਿਆਰ ਵਾਲਿਓ ਕਹਿੰਦੇ ਰੱਬ ਦਾ ਪਿਆਰਾ ਬਣ ਜਾਂਦਾ। ਕੌਣ? ਜਿਹਨੇ ਨਾਮ ਨਹੀਂ ਵਿਸਾਰਿਆ, ਜਿਹਨੇ ਨਾਮ ਆਪਣੇ ਹਿਰਦੇ ਚੋਂ ਵਿਸਾਰਿਆ ਨਹੀਂ, ਚਿੱਤ ਵਿੱਚ ਰੱਖਿਆ। ਜਾਣ ਲੈ ਕੇ ਦੋਵਾਂ ਵਿਚਕਾਰੇ, ਕਹਿੰਦੇ ਵਿਚਕਾਰ ਕੋਈ ਫਰਕ ਨਹੀਂ ਪ੍ਰਮਾਤਮਾ ਦੇ ਵਿੱਚ ਤੇ ਪ੍ਰਮਾਤਮਾ ਦੇ ਭਗਤਾਂ ਵਿੱਚ, ਪਿਆਰਿਆਂ ਵਿੱਚ, ਸੰਤਾਂ ਵਿੱਚ।
ਉਹ ਮਾਲਕ ਦੀ ਕਹਿੰਦੇ ਇੱਕ ਖੇਡ ਹੈ। ਆਪਣੇ ਪਿਆਰਿਆਂ ਤੇ ਆਪਣੇ ਵਿੱਚ ਕੋਈ ਫਰਕ ਨਹੀਂ ਰੱਖਦਾ, ਆਪਣੇ ਵਰਗੇ ਹੀ ਬਣਾ ਲੈਂਦਾ ਹੈ, ਆਪਣੇ ਵਰਗੇ ਹੀ ਬਣਾ ਲੈਂਦਾ ਪ੍ਰਮਾਤਮਾ ਉਹਨਾਂ ਨੂੰ ਜਿਹੜੇ ਉਹਦੇ ਭਾਣੇ ਵਿੱਚ ਚੱਲਦੇ ਐ, ਉਹਦੇ ਪਿਆਰ ਵਿੱਚ, ਪ੍ਰੇਮ ਵਿੱਚ ਭਿੱਜ ਕੇ ਜ਼ਿੰਦਗੀ ਜਿਉਂਦੇ ਐ। ਇੱਕ ਇੱਕ ਬਚਨ ਨੂੰ ਬੜੀ ਰੀਝ ਦੇ ਨਾਲ, ਸ਼ੌਂਕ ਦੇ ਨਾਲ ਅਪਣਾਉਂਦੇ ਆ ਗੁਰੂ ਪਿਆਰ ਵਾਲਿਓ। ਤੇ ਮਨ ਤਨ ਹੋਏ ਨਿਹਾਲ ਤੁਮ ਸੰਗ ਭੇਟਿਆ। ਤੇ ਉਹਨਾਂ ਦੀ ਦਸ਼ਾ ਕਿਹੋ ਜਿਹੀ ਹੁੰਦੀ ਹੈ? ਤੇ ਜਿਹੜੇ ਰੱਬ ਵਰਗੇ ਬਣ ਜਾਂਦੇ ਆ ਨਾ, ਜਿਹੜੇ ਨਾਮ ਨੂੰ ਨਹੀਂ ਵਿਸਾਰਦੇ ਨਾ ਗੁਰੂ ਪਿਆਰ ਵਾਲਿਓ, ਕਹਿੰਦੇ ਮਨ ਤਨ ਹੋਏ ਨਿਹਾਲ ਤੁਮ ਸੰਗ ਭੇਟਿਆ। ਕਹਿੰਦੇ ਤੇਰੇ ਨਾਲ ਮਿਲਣ ਦੁਆਰਾ, ਹੇ ਸੁਆਮੀ ਮੇਰੇ ਮਾਲਕਾ, ਮੇਰੇ ਪਰਮਾਤਮਾ ਜੀ, ਤੇਰੇ ਨਾਲ ਮਿਲਣ ਦੁਆਰਾ ਕਹਿੰਦੇ ਉਹਨਾਂ ਦੀ ਆਤਮਾ ਕਹਿੰਦੇ ਪ੍ਰਸੰਨ ਹੋ ਜਾਇਆ ਕਰਦੀ ਹੈ। ਉਹਨਾਂ ਦੀ ਦੇਹ ਵੀ ਪ੍ਰਸੰਨ, ਉਹਨਾਂ ਦਾ ਤਨ ਵੀ ਨਿਹਾਲ ਤੇ ਮਨ ਵੀ ਨਿਹਾਲ ਹੋ ਜਾਇਆ ਕਰਦਾ। ਤਨ ਮਨ ਹੋਏ ਨਿਹਾਲ ਤੁਮ ਸੰਗ ਭੇਟਿਆ। ਜਿਨ੍ਹਾਂ ਨੇ ਕਹਿੰਦੇ ਉਸ ਸੰਗੀ ਪ੍ਰਮਾਤਮਾ ਨੂੰ, ਪ੍ਰੀਤਮ ਨੂੰ ਜਾਣ ਲਿਆ ਨਾ, ਕਹਿੰਦੇ ਉਹਨਾਂ ਦਾ ਕੱਲਾ ਤਨ ਜਾਂ ਕੱਲਾ ਮਨ ਨਹੀਂ, ਦੋਵੇਂ ਚੀਜ਼ਾਂ ਕਹਿੰਦੇ ਨਿਹਾਲ ਹੋ ਜਾਇਆ ਕਰਦੀਆਂ ਨੇ, ਪਵਿੱਤਰ ਹੋ ਜਾਇਆ ਕਰਦੀਆਂ ਨੇ।